ਔਗਣਾਂ ਨਾਲ ਭਰਿਆ ਬੰਦਾ ਸਿਰਫ ਔਗਣ ਹੀ ਦੇ ਸਕਦਾ ਹੈ ਤੇ ਗੁਣਾਂ ਨਾਲ ਭਰਿਆ ਹੋਇਆ ਬੰਦਾ ਗੁਣ ਦੇ ਸਕਦਾ ਹੈ। ਸੁੱਖਾਂ ਨਾਲ ਭਰਿਆ ਬੰਦਾ ਸੁੱਖ ਦੇਵੇਗਾ, ਦੁੱਖਾਂ ਨਾਲ ਭਰਿਆ ਬੰਦਾ ਦੁੱਖ ਦੇਵੇਗਾ। ਪ੍ਰੇਮ ਨਾਲ ਭਰਿਆ ਹੋਇਆ ਬੰਦਾ ਪ੍ਰੇਮ ਦੇਵੇਗਾ ਤੇ ਕ੍ਰੋਧ ਤੇ ਈਰਸ਼ਾ ਨਾਲ ਭਰਿਆ ਹੋਇਆ ਬੰਦਾ ਸਿਰਫ ਕ੍ਰੋਧ ਹੀ ਵੰਡ ਸਕਦਾ ਹੈ। ਜਿਹੜੀ ਚੀਜ਼ ਤੁਹਾਡੇ ਕੋਲ ਬਹੁਤ ਹੈ, ਉਹੀ ਤੁਸੀਂ ਅੱਗੇ ਦਿਓਗੇ। ਗੁਰਦੇਵ ਜੀ ਕਹਿੰਦੇ, ਇਸੇ ਕਰਕੇ ਗੁਣ ਜਿੱਥੋਂ ਮਿਲਦੇ ਨੇ, ਆਪਣੇ ਆਪ ਨੂੰ ਗੁਣਾਂ ਨਾਲ ਭਰ ਲੈ। ਗੁਣਾ ਕਾ ਹੋਵੈ ਵਾਸੁਲਾ, ਕੱਢ ਵਾਸ ਲਈਜੈ, ਜੇ ਗੁਣ ਹੋਵਣ ਸਾਜਣਾ ਮਿਲ ਸਾਂਝ ਕਰੀਜੈ। ਗੁਣ ਹੋਣਗੇ, ਗੁਣ ਦਿਓਗੇ। ਤਾਂ ਜੋ ਚੀਜ਼ ਤੁਹਾਡੇ ਕੋਲ ਹੈ, ਉਹ ਤੁਸੀਂ ਅੱਗੇ ਦਿਓਗੇ। ਕਈ ਵਾਰੀ ਆਪਾਂ ਸੁਣਦੇ ਹਾਂ ਵੀ ਮੈਂ ਤੇ ਉਹਦਾ ਭਲਾ ਕਰਨ ਗਿਆ ਸੀ, ਮੈਂ ਭਲਾ ਕਰਨ ਗਿਆ ਸੀ, ਮੈਨੂੰ ਕੀ ਪਤਾ ਸੀ ਵੀ ਉਹਦਾ ਬੁਰਾ ਹੋ ਜਾਣਾ। ਕਈ ਵਾਰੀ ਆਪਾਂ ਵੀ ਕਹਿੰਦੇ ਹਾਂ ਵੀ ਮੈਂ ਚਾਹੁੰਦਾ ਸੀ ਉਹਦਾ ਭਲਾ ਹੋ ਜਾਏ, ਪਰ ਮੈਨੂੰ ਕੀ ਪਤਾ ਸੀ ਵੀ ਮੇਰਾ ਕਰਨ ਦੇ ਨਾਲ ਉਹਦਾ ਬੁਰਾ ਹੋ ਜਾਣਾ ਹੈ। ਹੁਣ ਕਰਨ ਭਲਾ ਜਾਂਦੇ ਆ, ਹੋ ਅਗਲੇ ਦਾ ਬੁਰਾ ਜਾਂਦਾ ਹੈ। ਕਿਉਂ? ਕਿਉਂਕਿ ਜੋ ਤੁਸੀਂ ਉਹਨੂੰ ਦੇਣਾ ਚਾਹੁੰਦੇ ਹੋ, ਉਹ ਤਾਂ ਤੁਹਾਡੇ ਕੋਲ ਹੈ ਹੀ ਕੋਈ ਨਹੀਂ, ਦਿਓਗੇ ਕਿੱਥੋਂ? ਹੈ ਹੀ ਬੁਰਾ ਹੈ। ਤੇ ਜਦੋਂ ਬੁਰਾ ਹੀ ਭਰੀ ਬੈਠੇ ਆਪਣੇ ਅੰਦਰ, ਭਲਾ ਵੀ ਕਰਨ ਜਾਵਾਂਗੇ ਤੇ ਅਗਲੇ ਦਾ ਬੁਰਾ ਹੀ ਕਰ ਆਉਣਾ ਅਸੀਂ। ਜਿਸ ਕਾ ਸਾਹਿਬ ਨੰਗਾ ਭੁੱਖਾ ਹੋਵੇ, ਤਿਸ ਦਾ ਨਫਰ ਕਿੱਥੋਂ ਰੱਜ ਖਾਏ। ਜਿਹਦਾ ਮਾਲਕ ਹੀ ਨੰਗਾ ਭੁੱਖਾ ਹੈ, ਉਹ ਚਾਹ ਕੇ ਵੀ ਆਪਣੇ ਨੌਕਰ ਨੂੰ ਕੀ ਦੇ ਸਕਦਾ ਹੈ? ਦੁੱਖ ਬਹੁਤ ਨੇ, ਇਸੇ ਕਰਕੇ ਅਸੀਂ ਦੁੱਖ ਥੋਕ ਦੇ ਭਾਅ ਵੰਡਦੇ ਹਾਂ। ਦੁੱਖ ਬਹੁਤ ਨੇ, ਇਸੇ ਕਰਕੇ ਵੰਡੀ ਜਾਂਦੇ ਹਾਂ ਨਾ, ਕਿਉਂਕਿ ਜੋ ਹੈ ਉਹ ਹੀ ਦਿਓਗੇ ਨਾ। ਸੁੱਖ ਦੇਣਾ ਵੀ ਚਾਹੀਏ ਤੇ ਕਿੱਥੋਂ ਦਿਆਂਗੇ? ਕਿਉਂਕਿ ਅਸੀਂ ਖੁਦ ਸੁੱਖ ਤੋਂ ਸੱਖਣੇ ਹਾਂ। ਪਹਿਲਾਂ ਖੁਦ ਨੂੰ ਸੁੱਖ ਨਾਲ ਭਰਨਾ ਪਏਗਾ। ਹੁਣ ਤੇ ਦੁੱਖਾਂ ਨਾਲ ਭਰੇ ਆ। ਮਹਾਰਾਜ ਕਹਿੰਦੇ, ਦੁੱਖ ਕੀਆਂ ਪੰਡਾਂ ਖੁੱਲੀਆਂ, ਸੁੱਖ ਨਾ ਨਿਕਸਿਓ ਕੋਏ। ਵੀ ਦੁੱਖ ਦੀਆਂ ਤੇ ਪੰਡਾਂ ਹਰ ਬੰਦਾ ਭਰਿਆ ਪਿਆ, ਤੇ ਜਿਹੜੀ ਚੀਜ਼ ਤੁਹਾਡੇ ਕੋਲ ਹੈ ਤੁਸੀਂ ਅੱਗੇ ਦੇ ਦੇਣੀ ਹੈ। ਜਿਹੜੀ ਚੀਜ਼ ਤੁਹਾਡੇ ਕੋਲ ਨਹੀਂ, ਦਿਓਗੇ ਕਿੱਥੋਂ? ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਜੀ ਚੱਲਦੇ ਨੇ। ਭਾਈ ਗੁਰਦਾਸ ਜੀ ਕਹਿੰਦੇ, ਬਾਬਾ ਦੇਖੈ ਧਿਆਨ ਧਰ, ਜਲਤੀ ਸਭ ਪ੍ਰਿਥਮੀ ਦਿਸ ਆਈ। ਬਾਝੋਂ ਗੁਰੂ ਗੁਬਾਰ ਹੈ, ਹੈ ਹੈ ਕਰਦੀ ਸੁਣੀ ਲੁਕਾਈ। ਬਾਬੇ ਭੇਖ ਬਣਾਇਆ, ਉਦਾਸੀ ਕੀ ਰੀਤ ਚਲਾਈ। ਬਾਬੇ ਨੇ ਦੇਖਿਆ ਕਿ ਚਾਰ ਚੁਫੇਰੇ ਦੁੱਖ ਹੀ ਦੁੱਖ ਹੈ, ਪੀੜਾ ਹੀ ਪੀੜਾ ਹੈ, ਤੇ ਮਹਾਰਾਜ ਸੁੱਖ ਲੈ ਕੇ ਚੱਲਦੇ ਨੇ, ਜਿੱਧਰ ਜਾਂਦੇ ਨੇ ਸੁੱਖ ਵਰਤਾਉਂਦੇ ਨੇ।
ਜਿਹਨੂੰ ਮਿਲਦੇ ਨੇ ਉਹਨੂੰ ਆਨੰਦ ਤੇ ਖੇੜੇ ਨਾਲ ਭਰ ਦਿੰਦੇ ਨੇ। ਜਿੱਥੋਂ ਲੰਘ ਜਾਂਦੇ ਨੇ, ਜਿੱਥੋਂ ਲੰਘ ਜਾਂਦੇ, ਜਿੱਥੋਂ ਗੁਜ਼ਰ ਜਾਂਦੇ, ਉਹ ਜਿਹੜਾ ਚਾਰ ਚੁਫੇਰਾ ਹੈ ਉਹ ਆਨੰਦ ਤੇ ਖੇੜੇ ਨਾਲ ਭਰ ਜਾਂਦਾ, ਕਿਉਂਕਿ ਉਹਨਾਂ ਕੋਲ ਬਹੁਤ ਸੁੱਖ ਹੈ। ਉਹ ਨੱਕੋ ਨੱਕ ਭਰੇ ਪਏ ਨੇ ਸੁਗੰਧ ਨਾਲ, ਸੁਗੰਧ ਵੰਡੀ ਜਾ ਰਹੇ ਨੇ। ਜਿਹੜੀ ਚੀਜ਼ ਨਾਲ ਉਹ ਭਰੇ ਨੇ ਉਹ ਵੰਡਦੇ ਪਏ ਨੇ। ਸੁੱਖ ਤਦ ਦਿਓਗੇ ਜਦੋਂ ਤੁਹਾਡੇ ਕੋਲ ਹੈ। ਮੈਂ ਇੱਕ ਸੱਜਣ ਨੂੰ ਪੜ੍ਹ ਰਿਹਾ ਸੀ, ਉਹ ਜਿਹੜੀ ਕਿਤਾਬ ਹੈ ਉਸ ਨੇ ਆਪਣੇ 6 ਕੁ ਸਾਲਾਂ ਦੇ ਬੇਟੇ ਨੂੰ ਸਮਰਪਿਤ ਕੀਤੀ। ਉਹ ਸਮਰਪਿਤ ਕਿਉਂ ਕੀਤੀ, ਉਹਦੇ ਚੋਂ ਕਾਰਨ ਲਿਖਦਾ ਹੈ। ਕਹਿੰਦਾ ਵੀ ਆ 6 ਸਾਲਾਂ ਦੇ ਬੱਚੇ ਨੂੰ ਮੈਂ ਸਮਰਪਿਤ ਕੀਤੀ, ਇਸ ਕਰਕੇ ਨਹੀਂ ਕੀਤੀ ਕਿ ਮੇਰਾ ਬੇਟਾ ਹੈ। ਕਹਿੰਦਾ ਉਹਦਾ ਕਾਰਨ ਕੁਝ ਹੋਰ ਹੈ। ਕਹਿੰਦਾ ਇੱਕ ਦਿਨ ਮੈਂ ਬੈਠਾ ਹੋਇਆ ਸੀ, ਲਿਖ ਰਿਹਾ ਸੀ, ਤੇ 6 ਕੁ ਸਾਲਾਂ ਦਾ ਮੇਰਾ ਬੇਟਾ ਬਾਹਰੋਂ ਆਇਆ, ਮੈਨੂੰ ਆ ਕੇ ਪੁੱਛਦਾ ਵੀ ਕੀ ਕਰ ਰਹੇ ਹੋ ਪਿਤਾ ਜੀ? ਤੋ ਕਹਿੰਦਾ ਮੈਂ ਉਹਨੂੰ ਦੱਸਿਆ ਵੀ ਮੈਂ ਲਿਖ ਰਿਹਾ ਹਾਂ। ਹੁਣ ਬੱਚਿਆਂ ਦੇ ਸਵਾਲ ਕਈ ਵਾਰੀ ਸਾਨੂੰ ਲੱਗਦਾ ਹੈ ਵੀ ਬੱਚਾ, ਬੱਚਿਆਂ ਦੇ ਸਵਾਲ ਵੀ ਬੱਚਿਆਂ ਵਰਗੇ ਹੁੰਦੇ ਨੇ, ਐਸਾ ਨਹੀਂ ਹੈ। ਬੱਚਿਆਂ ਦੇ ਸਵਾਲ ਕਈ ਵਾਰੀ ਸਿਆਣਿਆਂ ਦੇ ਸਵਾਲਾਂ ਨਾਲੋਂ ਬਹੁਤ ਜ਼ਿਆਦਾ ਅਰਥ ਭਰਪੂਰ ਹੁੰਦੇ ਨੇ। ਅਸੀਂ ਕਦੀ ਉਹਨਾਂ ਨੂੰ ਧਿਆਨ ਨਾਲ ਸੁਣਦੇ ਨਹੀਂ ਵੀ ਉਹ ਕੀ ਕਹਿਣਾ ਚਾਹ ਰਹੇ ਨੇ, ਕਿਉਂਕਿ ਸਾਨੂੰ ਲੱਗਦਾ ਵੀ ਨਿਆਣਾ ਹੈ, ਇਹਨੂੰ ਕੀ ਪਤਾ ਹੈ। ਕਹਿੰਦਾ ਮੈਨੂੰ ਪੁੱਛਦਾ ਕਿਉਂ ਲਿਖਦੇ ਹੋ? ਤੋ ਕਹਿੰਦਾ ਮੈਂ ਉਹਨੂੰ ਕਿਹਾ ਮੇਰਾ ਕੰਮ ਹੈ, ਚੂੰਕਿ ਮੈਂ ਰਾਈਟਰ ਹਾਂ ਤੇ ਰਾਈਟਰ ਲਿਖਦੇ ਹੁੰਦੇ ਨੇ, ਮੈਂ ਲਿਖ ਰਿਹਾ। ਕਹਿੰਦਾ ਗੱਲਾਂ ਚੱਲਦੀਆਂ ਰਹੀਆਂ ਤੇ ਮੈਂ ਪੁੱਛ ਲਿਆ ਵੀ ਤੁਸੀਂ ਕੀ ਬਣਨਾ ਚਾਹੁੰਦੇ ਹੋ? ਤੋ ਕਹਿੰਦਾ ਉਹਨੇ ਮੈਨੂੰ ਕਿਹਾ ਮੈਂ ਡਾਕਟਰ ਬਣਨਾ ਚਾਹੁੰਦਾ। ਹੁਣ ਡਾਕਟਰ ਵੀ ਦੇਖੋ ਨਾ ਕਈ ਤਰ੍ਹਾਂ ਦੇ ਨੇ, ਕੋਈ ਅੱਖਾਂ ਦਾ ਹੈ, ਕੋਈ ਕੰਨ ਦਾ ਹੈ, ਕੋਈ ਨੱਕ ਦਾ ਹੈ, ਕੋਈ ਦਿਲ ਦਾ ਹੈ, ਕੋਈ ਕਿਸੇ ਚੀਜ਼ ਦਾ, ਕੋਈ ਕਿਸੇ ਚੀਜ਼ ਦਾ। ਕਹਿੰਦੇ ਮੈਂ ਪੁੱਛਿਆ ਵੀ ਕਿਸ ਦਾ ਡਾਕਟਰ ਬਣਨਾ ਚਾਹੁੰਦਾ, ਕਿਸ ਚੀਜ਼ ਦਾ ਡਾਕਟਰ ਬਣਨਾ ਚਾਹੁੰਦਾ ਹੈ? ਤੋ ਕਹਿੰਦਾ 6 ਸਾਲ ਦੇ ਬੱਚੇ ਨੇ ਜੋ ਜਵਾਬ ਦਿੱਤਾ, ਉਸ ਜਵਾਬ ਨੂੰ ਸੁਣ ਕੇ ਮੈਂ ਹੱਥਲੀ ਕਿਤਾਬ ਜਿਹੜੀ ਹੈ ਉਸ ਬੱਚੇ ਨੂੰ ਸਮਰਪਿਤ ਕੀਤੀ। ਇਸ ਕਰਕੇ ਨਹੀਂ ਕੀਤੀ ਕਿ ਮੇਰਾ ਬੇਟਾ ਹੈ, ਬਲਕਿ ਉਹ ਜੋ ਉਹਨੇ ਕਿਹਾ ਉਸ ਨੂੰ ਸੁਣ ਕੇ ਮੈਂ ਉਹ ਕਿਤਾਬ ਉਹਦੇ ਨਾਂ ਕਰ ਦਿੱਤੀ। ਉਹਨੇ ਕੀ ਜਵਾਬ ਦਿੱਤਾ? ਉਹ ਕਹਿੰਦਾ ਜੀ ਮੈਂ ਸੁੱਖਾਂ ਦਾ ਡਾਕਟਰ ਬਣਨਾ ਚਾਹੁੰਦਾ, ਸੁੱਖ ਵੰਡਣਾ ਚਾਹੁੰਦਾ, ਸੁੱਖ ਦੇਣਾ ਚਾਹੁੰਦਾ। ਹੁਣ ਸੁੱਖ ਤੁਹਾਡੇ ਕੋਲ ਹੋਣਗੇ ਤੇ ਤੁਸੀਂ ਦਿਓਗੇ, ਜੇ ਸੁੱਖ ਹੈ ਹੀ ਨਹੀਂ ਤੇ ਕਿੱਥੋਂ ਦਿਓਗੇ?
ਜਿਹੜੀ ਚੀਜ਼ ਆਪਣੇ ਕੋਲ ਨਹੀਂ, ਜਿਹੜੀ ਚੀਜ਼ ਮੇਰੇ ਕੋਲ ਨਹੀਂ, ਮੈਂ ਕਿਵੇਂ ਦੇ ਸਕਦਾ? ਹੁਣ ਦੇਣੀ ਚਾਹਾਂਗਾ ਵੀ ਤਦ ਵੀ ਨਹੀਂ ਦੇ ਸਕਦਾ। ਇਸੇ ਕਰਕੇ ਕਰਨ ਭਲਾ ਜਾਈਦਾ ਅਗਲੇ ਦਾ, ਕਰ ਬੁਰਾ ਵੀ ਦਾ। ਭਲਾ ਹੈ ਹੀ ਨਹੀਂ, ਕਿੱਥੋਂ ਭਲਾ ਕਰੋਗੇ ਅਗਲੇ ਦਾ? ਬੁਰਾਈ ਨਾਲ ਤੇ ਨੱਕੋ ਨੱਕ ਭਰੇ ਪਏ ਆ। ਮਹਾਰਾਜ ਕਹਿੰਦੇ ਫਿਰ ਕੀ ਕੀਤਾ ਜਾਏ? ਸੰਗ ਕਰੋ, ਸੰਗਤ ਕਰੋ, ਗੁਰੂ ਦਾ ਸੰਗ ਕਰੋ, ਗੁਰੂ ਕੀ ਪਵਿੱਤਰ ਬਾਣੀ ਪੜ੍ਹੋ, ਆਪਣੇ ਆਪ ਨੂੰ ਭਰੋ ਸੁੱਖ ਨਾਲ, ਪ੍ਰੇਮ ਨਾਲ, ਆਨੰਦ ਨਾਲ, ਖੇੜੇ ਨਾਲ। ਤੇ ਜਦੋਂ ਤੁਸੀਂ ਖੁਦ ਭਰ ਜਾਓਗੇ ਫਿਰ ਤੁਹਾਨੂੰ ਵੰਡਣਾ ਨਹੀਂ ਪੈਣਾ, ਫਿਰ ਡੁੱਲਣਾ ਸ਼ੁਰੂ ਹੋ ਜਾਣਾ ਹੈ। ਜਿਵੇਂ ਫੁੱਲ ਸੁਗੰਧੀ ਨਾਲ ਜਿਵੇਂ ਹੀ ਭਰ ਜਾਂਦਾ ਹੈ, ਫਿਰ ਉਹ ਸੁਗੰਧੀ ਵੰਡਦਾ ਥੋੜ੍ਹੀ ਹੈ, ਉਹ ਤੋਂ ਡੁੱਲਦੀ ਹੈ। ਫਿਰ ਜਿੱਥੋਂ ਜਿੱਥੋਂ ਤੱਕ ਉਹ ਸੁਗੰਧ ਡੁੱਲ ਕੇ ਜਾਂਦੀ ਹੈ, ਸਾਰਿਆਂ ਨੂੰ ਸੁਗੰਧੀ ਨਾਲ ਭਰ ਦਿੰਦਾ ਹੈ। ਇਸੇ ਤਰ੍ਹਾਂ ਜਦੋਂ ਬੰਦਾ ਸੁੱਖ ਨਾਲ ਭਰਦਾ, ਫਿਰ ਸੁੱਖ ਡੁੱਲਦੇ ਨੇ। ਤੇ ਗੁਰਸਿੱਖੋ, ਜਦੋਂ ਦੁੱਖ ਨਾਲ ਬੰਦਾ ਭਰ ਜਾਂਦਾ, ਫਿਰ ਦੁੱਖ ਵੀ ਡੁੱਲਦੇ ਨੇ। ਹੁਣ ਅਸੀਂ ਦੁੱਖਾਂ ਨਾਲ ਭਰੇ ਹਾਂ, ਇਸੇ ਕਰਕੇ ਦੁੱਖ ਡੁੱਲਦੇ ਨੇ ਸਾਡੇ ਚੋਂ। ਮਹਾਰਾਜ ਕਹਿੰਦੇ ਦੁੱਖ ਕੀਆਂ ਪੰਡਾਂ ਖੁੱਲੀਆਂ। ਹਰ ਬੰਦਾ ਦੁੱਖ ਦੀ ਪੰਡ ਹੈ, ਦੁੱਖ ਹੀ ਦੁੱਖ, ਦੁੱਖ ਵੰਡੀ ਜਾਂਦੇ ਆ।